ਇੱਕ ਸਰ ਡਾਇਬਟਿਕ ਜਿਹੜੇ ਪੇਸ਼ੈਂਟ ਨੇ ਉਹ ਬਹੁਤ ਜ਼ਿਆਦਾ ਨੇ ਮੇਰੇ ਘਰ ਦੇ ਵਿੱਚ ਹੀ, ਮੇਰੇ ਪਾਪਾ, ਮੇਰੇ ਹਸਬੈਂਡ, ਹਨਾ।
ਹੂੰ ਹੂੰ
ਤੇ ਮਤਲਬ ਸ਼ੂਗਰ ਹੈ ਜਿਹੜਾ ਇਹ ਕਹਾਂ ਕਿ ਹੁਣ ਜੈਨੇਟਿਕ ਹੈ ਜਾਂ ਖਾਣ ਪੀਣ ਦੇ ਅਸਰ ਨਾਲ ਹੁੰਦੀ ਹੈ ਜਾਂ ਕਿੱਦਾਂ ਆ, ਹਨਾ?
ਹੂੰ ਸ਼ੂਗਰ ਦੇ ਦੋ ਰੀਜ਼ਨ ਨੇ ਜੀ। ਇੱਕ ਤਾਂ ਜੈਨੇਟਿਕ ਹੁੰਦੀ ਆ, ਜੈਨੇਟਿਕ ਤਾਂ ਬਹੁਤ ਅੱਜ ਕੱਲ੍ਹ ਰੇਅਰ ਹੀ ਹੋ ਗਈ, ਇਹ ਅੱਜ ਕੱਲ੍ਹ ਜ਼ਿਆਦਾ ਹੋ ਰਹੀ ਹੈ ਸਟ੍ਰੈਸ ਕਰਕੇ, ਔਰ ਜ਼ਿਆਦਾ ਹੋ ਰਹੀ ਹੈ ਖਾਣ ਪਾਨ ਗੜਬੜ ਹੋ ਗਿਆ।
ਉਹ ਅੱਛਾ।
ਖਾਣ ਪਾਨ ਐ ਨਹੀਂ ਕਿ ਸਾਡੀ ਕੋਈ ਗਲਤ ਖਾਣ ਪਾਨ ਆ, ਬੇ ਟਾਈਮ ਖਾਣਾ।
ਬੇਟਾ
ਜਿਵੇਂ ਮੰਨ ਲਓ ਭੁੱਖ ਲੱਗੀ ਹੈ ਇੱਕ ਵਜੇ, ਖਾਣਾ ਖਾ ਰਿਹਾ ਬੰਦਾ ਚਾਰ ਵਜੇ, ਇੱਕ ਵਜੇ ਕੀ ਕਰਿਆ, ਪਾਣੀ ਪੀ ਲਿਆ ਜਾਂ ਚਾਹ ਪੀ ਲਈ।
ਚਾਰ ਵਜੇ
ਅੱਛਾ, ਜਿਹੜੀ ਚਾਹ ਪੀ ਲਈ ਉਹਨੇ ਭੁੱਖ ਮਾਰਤੀ, ਉਹ ਫਿਰ ਕੀ ਹੁੰਦਾ ਉਹਦੇ ਨਾਲ ਬੰਦਾ ਭੁੱਖ ਤਾਂ ਮਾਰਦਾ ਇੱਕ ਵਾਰੀ, ਪਰ ਸਰੀਰ ਉਨਾ ਹੀ ਡਾਊਨ ਹੁੰਦਾ।
ਭੁੱਖ ਮਾਰ ਲਈ ਉਹ ਫਿਰ। ਹਾਂਜੀ ਹਾਂਜੀ। ਹਾਂ
ਔਰ ਜੇ ਉਹ ਖਾਣਾ ਟਾਈਮ 'ਤੇ ਖਾਵੇ, ਉਹਦੇ ਨਾਲ ਲੱਸੀ ਲੁੱਸੀ ਪੀ ਲਵੇ ਚਾਟੀ ਦੀ ਖੱਟੀ, ਤੇ ਉਹਦੇ ਨਾਲ ਵੀ ਸ਼ੂਗਰ ਕੰਟਰੋਲ ਆਉਂਦੀ ਹੈ।
ਹਾਂਜੀ, ਠੀਕ ਹੈ,
ਪਰ ਇਹ ਜ਼ਰੂਰੀ ਨਹੀਂ ਹੈ। ਪਰ ਅੱਜ ਕੱਲ੍ਹ ਜਿਹੜਾ ਹੈਗਾ ਸਾਡਾ ਖਾਣ ਪਾਣ, ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਡਾਇਬਟੀਜ਼ ਹੋ ਰਹੀ ਹੈ, ਉਹਨਾਂ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਮੇਥੀ, ਕਲੌਂਜੀ ਤੇ ਕਾਲੇ ਛੋਲੇ ਰਾਤ ਨੂੰ ਭਿਓ ਕੇ ਸਵੇਰੇ ਖਾਇਆ ਕਰੋ, ਠੀਕ ਹੈ ਜੀ।
ਬਿਲਕੁਲ ਹੋ ਰਹੀ ਹੈ।
ਔਰ ਦੂਸਰੀ ਚੀਜ਼ ਹੈ ਬਦਾਮ, ਪੰਜ ਬਦਾਮ, ਪੰਜ ਕਿਸ਼ਮਿਸ਼, ਇੱਕ ਅਖਰੋਟ ਤੇ ਇੱਕ ਅੰਜੀਰ।
ਹੂੰ।
ਇਹ ਚਾਰ ਚੀਜ਼ਾਂ ਅਲੱਗ ਤੋਂ ਕਟੋਰੀ 'ਚ ਭਿਓ ਕੇ ਰੱਖੋ ਸਵੇਰੇ। ਜਦੋਂ ਤੁਸੀਂ ਮੇਥੀ, ਕਲੌਂਜੀ ਔਰ ਛੋਲੇ ਖਾ ਲਏ, ਉਦੋਂ ਪੰਦਰਾਂ ਮਿੰਟ ਬਾਅਦ ਛਿੱਲ ਕੇ ਬਦਾਮ ਤੇ ਅੰਜੀਰ ਵਗੈਰਾ ਖਾ ਲਓ।
ਕਿਸ਼ਮਿਸ਼ ਵਗੈਰਾ ਖਾ ਲਓ,
ਔਰ ਉਹਨੂੰ ਖਾਣ ਤੋਂ ਬਾਅਦ ਤੁਸੀਂ ਪੰਦਰਾਂ ਵੀਹ ਮਿੰਟ ਕੁਛ ਨਹੀਂ ਖਾਣਾ, ਫਿਰ ਜੋ ਤੁਹਾਡੀ ਦਿਨਚਰਿਆ ਸ਼ੁਰੂ ਕਰੋ, ਤੁਸੀਂ ਦੇਖੋਗੇ ਚੰਦ ਦਿਨਾਂ 'ਚ ਸ਼ੂਗਰ ਡਾਊਨ ਹੋ ਰਹੀ ਹੈ, ਸਰੀਰ ਠੀਕ ਹੋ ਰਿਹਾ।
ਉਹ ਕਰੋ। ਵੈਸੇ ਉਹ ਵੀ ਮਿੱਠੀਆਂ ਹੀ ਚੀਜ਼ਾਂ ਨੇ ਜੇ ਕਿਸ਼ਮਿਸ਼, ਅੰਜੀਰ।
ਕਿਸ਼ਮਿਸ਼ ਤੇ ਅੰਜੀਰ ਮੈਂ ਦੱਸਦਾ ਤੁਹਾਨੂੰ, ਇਹ 'ਚ ਜਿਹੜੀ ਮਿੱਠਾ ਜਿਹੜਾ ਹੈਗਾ ਨਾ ਜੀ, ਉਹਦੀ ਮਿਠਾਸ ਆ, ਇਹ ਕੁਦਰਤ ਦਾ ਦਿੱਤਾ ਹੋਇਆ ਮਿੱਠਾ, ਜੋ ਕੁਦਰਤ ਸਾਨੂੰ ਮਿੱਠਾ ਦੇ ਰਹੀ ਹੈ, ਚਾਹੇ ਉਹ ਕਿਸੇ ਰੂਪ 'ਚ ਵੀ ਆ, ਚਾਹੇ ਉਹ ਅੰਬ ਹੈ, ਚਾਹੇ ਉਹ ਸੇਬ ਹੈ, ਚਾਹੇ ਉਹ ਕੇਲਾ, ਉਹਦੇ 'ਚ ਸ਼ੂਗਰ ਵਧਣ ਦੇ ਰੀਜ਼ਨ ਨਹੀਂ ਹੁੰਦੇ, ਪੈਨਕ੍ਰੀਆਟਿਕ ਸੀਕ੍ਰੇਸ਼ਨ ਨੂੰ ਨੁਕਸਾਨ ਨਹੀਂ ਹੁੰਦਾ।
ਹੂੰ। ਓਕੇ। ਉਹ ਨਹੀਂ ਹੁੰਦੇ। ਠੀਕ।
ਜਿਹੜੀ ਅਸੀਂ ਚੀਨੀ ਬਣਾ ਲੈਂਦੇ ਹਾਂ ਜਾਂ ਹੋਰ ਕੋਈ ਗੁਲਾਬ ਜਾਮਣ, ਰਸਗੁੱਲੇ, ਜਲੇਬੀਆਂ ਬਣਾਉਂਦੇ ਹਾਂ, ਉਹ ਚੀਜ਼ਾਂ ਸਾਨੂੰ ਨੁਕਸਾਨ ਕਰ, ਉਹ ਡਾਇਬਟਿਕ ਪੇਸ਼ੈਂਟ ਨੂੰ ਨੁਕਸਾਨ ਕਰਦੀਆਂ ਨੇ।
ਬਣਾਈ ਹੋਈ ਆ। ਹੂੰ। ਨੁਕਸਾਨ ਕਰਦੀ ਹੈ। ਠੀਕ ਹੈ।
ਹੁਣ ਬਹੁਤ ਸਾਰੇ ਸ਼ੂਗਰ ਦੇ ਮਰੀਜ਼ ਹੈ ਜਿਨ੍ਹਾਂ ਨੂੰ ਮੈਂ ਗੰਨੇ ਦਾ ਰਸ ਕਿਹਾ ਪੀਓ, ਪਰ ਗੰਨੇ ਦਾ ਰਸ ਪੀਣਾ ਉਹ ਹੈ ਜਿਹਦੇ 'ਚ ਫਿਰ ਹੋਰ ਕੁਝ ਪਾਉਣਾ ਨਹੀਂ।
ਹੂੰ।
ਜਿਵੇਂ ਮੰਨ ਲਓ ਉਹ ਗੰਨੇ ਦੇ ਰਸ ਕੱਢਣ ਵਾਲਾ ਉਹਦੇ ਵਿੱਚ ਸਵਾਦ ਵਾਸਤੇ ਪਾ ਦਿੰਦਾ, ਅਦਰਕ ਪਾ ਤਾ, ਪੁਦੀਨਾ ਪਾ ਤਾ, ਨਾਲ ਉਹਦੇ ਇੱਕ ਦੋ ਨਿੰਬੂ ਨਿੰਬੂ ਪਾ ਦਿੰਦਾ, ਉਹ ਨਾ ਪਾਉਣ ਦਿਓ, ਉਹਨੂੰ ਕਹੋ ਵੀ ਪਲੇਨ ਦੇ ਮੈਨੂੰ ਤੂੰ।
ਕੁਛ ਪਾ ਦਿੰਦਾ ਆ ਕੱਲਾ।
ਤਾਂ ਉਹ ਫਿਰ ਇੱਕ ਮਤਲਬ ਪਤਾ ਲੱਗਦਾ ਜੀ ਉਹਨੂੰ ਲੈਣ ਤੋਂ ਬਾਅਦ, ਜਿਵੇਂ ਮੰਨ ਲਓ ਘੰਟੇ ਕੁ ਬਾਅਦ ਤਾਂ ਸ਼ੂਗਰ ਐਂ ਲੱਗੂ ਵੀ ਵੱਧ ਗਈ ਸਰੀਰ 'ਚ, ਪਰ ਦੋ ਘੰਟੇ ਬਾਅਦ ਸ਼ੂਗਰ ਵੀ ਡਾਊਨ ਹੁੰਦੀ ਹੈ ਔਰ ਸਰੀਰ ਵੀ ਫਿੱਟ ਹੁੰਦਾ।
ਹਾਂਜੀ, ਬੈਲੈਂਸ। ਹੁਣ ਮੈਂ ਘਰ ਦੀ ਗੱਲ ਕਰਾਂ, ਮੇਰੇ ਪਾਪਾ ਹੀ ਨੇ, ਉਹ ਮਤਲਬ ਸ਼ੂਗਰ ਵੱਧ ਜਾਂਦੀ ਹੈ ਕਈ ਵਾਰ, ਚੈੱਕ ਕਰਾ ਲੈਂਦੇ ਹਾਂ ਧੱਕੇ ਧੁੱਕੇ ਨਾਲ ਵੀ ਕਰਾਓ ਕਰਾਓ, ਕਹਿੰਦੇ ਨਹੀਂ ਨਹੀਂ, ਮੈਨੂੰ ਤਾਂ ਮੈਂ ਤਾਂ ਕੁਛ ਕਹਿੰਦੀ, ਚਾਹੇ ਤਿੰਨ ਸੌ ਤੱਕ ਚਲੀ ਜਾਵੇ, ਮੈਨੂੰ ਨਹੀਂ ਕੁਛ ਕਹਿੰਦੀ।
ਹੂੰ ਹੂੰ
ਫਿਰ ਉਹ ਕੀ ਕਰਦੇ ਆ, ਸਾਨੂੰ ਬਿਨਾਂ ਦੱਸੇ, ਮੈਂ ਤਾਂ ਬਹੁਤ ਕੰਟਰੋਲ ਕਰਦੀ ਹਾਂ, ਬਿਨਾਂ ਦੱਸੇ ਜਾ ਕੇ ਨਾ ਲੱਡੂ ਖਾਏ ਆਉਂਦੇ ਆ ਬਾਹਰ, ਕਹਿੰਦੇ ਉਹ 'ਚ ਤਾਂ ਬੇਸਣ ਸੀ, ਮਤਲਬ ਉਹਨੇ ਬੇਸਣ ਸੀ, ਉਹ ਨਹੀਂ ਮੈਨੂੰ ਕੁਛ ਕਹਿੰਦਾ, ਉਹਦੇ ਨਾਲ ਨਹੀਂ ਸ਼ੂਗਰ ਵੱਧਦੀ।
ਹਾਂ,
ਮਤਲਬ ਉਹਨਾਂ ਦਾ ਇਦਾਂ ਦਾ ਹੈਗਾ।
ਇਹ ਕਈਆਂ ਦਾ ਉਹ ਹੁੰਦਾ ਵੀ ਜਿਵੇਂ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲੈਂਦਾ ਵੀ ਲੰਘ ਜੂਗੀ, ਉਹ ਲੰਘਦੀ ਨਹੀਂ, ਉਹ ਤਾਂ ਬਲਕਿ ਉਹਨੂੰ ਸੌਖਾ ਹੋ ਜਾਂਦਾ ਵੀ ਹੁਣ ਇਹ ਭੱਜੂਗਾ ਨਹੀਂ ਬੈਠਾ।
ਹੂੰ।
ਮਤਲਬ ਕਹਿਣ ਦਾ ਇੱਦਾਂ ਨਹੀਂ ਹੈਗਾ। ਜਦੋਂ ਕੋਈ ਬਿਮਾਰੀ ਹੋ ਗਈ ਨਾ ਜੀ, ਇੱਕ ਸ਼ੂਗਰ, ਇੱਕ ਥਾਇਰਾਇਡ, ਇੱਕ ਮਾਈਗ੍ਰੇਨ।
ਹਾਂਜੀ।
ਇਹਨਾਂ ਨੂੰ ਜੇ ਤੁਸੀਂ ਨਾ ਨੱਥ ਪਾਈ ਨਾ, ਇਹ ਜ਼ਿੰਦਗੀ ਬਰਬਾਦ ਕਰ ਦਿੰਦੀਆਂ ਨੇ ਬਿਮਾਰੀਆਂ।
ਹੂੰ। ਬਿਲਕੁਲ
ਇਹਨਾਂ ਨੂੰ ਨੱਪਣਾ ਜ਼ਰੂਰੀ ਹੁੰਦਾ ਔਰ ਨੱਪਣ ਵਾਸਤੇ ਜੋ ਕੁਛ ਹੈ ਤੁਹਾਡੇ ਹੱਥ 'ਚ ਹੀ ਹੈ। ਸਾਡੇ ਵੈਦ ਕੀ ਕਰ ਸਕਦੇ ਆ? ਦਵਾਈਆਂ ਦੇ ਸਕਦੇ ਆ, ਉਹ ਹਸਪੀਟਲਾਂ ਦੇ ਵਿੱਚ ਵੀ ਟਰੀਟਮੈਂਟ ਹੀ ਮਿਲੂਗਾ, ਪਰ ਘਰੇ ਕੁਝ ਕਰੋਗੇ ਤਾਂ ਬਹੁਤ ਫਾਇਦਾ ਹੋਊਗਾ।
ਦੇ ਸਕਦੇ। ਹੂੰ।
ਔਰ ਇੱਕ ਮੈਂ ਤੁਹਾਨੂੰ ਨੁਸਖਾ ਲਿਖਾਉਣਾ, ਉਹ ਨੁਸਖਾ ਲਿਖੋ। ਮੈਡਮ, ਇੱਕ ਨੁਸਖਾ ਸ਼ੇਅਰ ਕਰਦੇ ਹਾਂ ਆਪਾਂ।
ਜੀ ਸਰ।
ਸ਼ੂਗਰ ਦਾ ਸਾਡਾ ਘੱਟੋ ਘੱਟ ਇਹ ਉੱਨੀ ਸੌ ਬਾਨਵੇਂ ਤੋਂ ਲੈ ਕੇ ਅੱਜ ਤੱਕ ਤੀਹ ਪੈਂਤੀ ਸਾਲ ਹੋ ਗਏ ਜੀ ਇਸ ਨੁਸਖੇ ਨੂੰ ਚੱਲਦੇ ਨੂੰ, ਔਰ ਜਿਹਨੂੰ ਵੀ ਦਿੱਤਾ ਉਹ ਇਹ ਇਹਨੂੰ ਖਾਈ ਜਾਂਦਾ ਪਰ ਉਹ ਠੀਕ ਹੈ।
ਹਾਂਜੀ। ਜੀ। ਅੱਛਾ ਜੀ।
ਕਿਉਂਕਿ ਸਭ ਤੋਂ ਬੜੀ ਗੱਲ ਆ ਕਿ ਸ਼ੂਗਰ ਕੰਟਰੋਲ 'ਚ ਰਹੇ ਔਰ ਪੰਜ ਦਸ ਰੁਪਏ ਦਾ ਖਰਚਾ ਹੋਵੇ, ਹੈ ਨਾ।
ਹੂੰ।
ਇੱਕ ਚਮਚਾ ਲੈਣਾ ਜੀ ਸਵੇਰੇ ਔਰ ਉਹਨੂੰ ਖਾਲੀ ਪੇਟ ਖਾ ਲੈਣਾ, ਔਰ ਉਸ ਤੋਂ ਬਾਅਦ ਉੱਪਰੋਂ ਪਾਣੀ ਪੀ ਕੇ ਅੱਧਾ ਪੌਣਾ ਘੰਟਾ ਕੁਛ ਨਹੀਂ ਖਾਣਾ।
ਠੀਕ ਹੈ ਜੀ।
ਇੱਕ ਤਾਂ ਇਹ ਇਹਦਾ ਹੈਗਾ। ਜੇ ਤੁਸੀਂ ਸੁਬਾਹ ਕਹਿੰਦੇ ਹੋ ਖਾਲੀ ਪੇਟ, ਗੋਇਲ ਸਾਹਿਬ ਤੁਸੀਂ ਇੰਨਾ ਕੁਝ ਦੱਸਤਾ ਕੀ ਖਾਈਏ, ਤਾਂ ਇਹ ਪਾਊਡਰ ਸ਼ਾਮ ਨੂੰ ਪੰਜ ਵਜੇ ਖਾਲੀ ਪੇਟ ਹੁੰਦਾ ਉਦੋਂ ਖਾਣਾ।
ਹਾਂਜੀ। ਕੀ ਖਾਈਏ, ਹਾਂ। ਓਕੇ।
ਤਾਂ ਇਹਨੂੰ ਦਿਨ 'ਚ ਦੋ ਵਾਰ ਵੀ ਖਾ ਸਕਦੇ ਹੋ, ਇੱਕ ਵਾਰ ਵੀ ਖਾ ਸਕਦੇ ਹੋ।
ਹੂੰ।
ਜੇ ਸ਼ੂਗਰ ਦੋ ਸੌ ਢਾਈ ਸੌ ਤੋਂ ਉੱਪਰ ਰਹਿੰਦੀ ਹੈ ਤਾਂ ਦੋ ਵਾਰੀ ਲੈ ਲਓ, ਜਦੋਂ ਥੱਲੇ ਆ ਗਈ ਫਿਰ ਇੱਕ ਵਾਰੀ ਡੇਲੀ ਲਓ, ਔਰ ਸ਼ੂਗਰ ਤੁਹਾਡੀ ਕਦੇ ਵੀ ਡਾਊਨ ਨਹੀਂ ਹੋਊਗੀ। ਸ਼ੂਗਰ ਡਾਊਨ ਨਹੀਂ ਹੋਊਗੀ, ਔਰ ਜੇ ਵਧੀ ਹੋਈ ਆ ਉਹ ਘਟ ਜੂਗੀ, ਜਿਹੜੀ ਜਿਹੜੀ ਨਾਰਮਲ ਆ ਗਈ ਉਹ ਕਦੇ ਨਾਰਮਲ ਤੋਂ ਡਾਊਨ ਨਹੀਂ ਹੋਊਗੀ। ਸ਼ੂਗਰ ਨੂੰ ਹਮੇਸ਼ਾ ਇਹਨੇ ਕੰਟਰੋਲ ਕਰਕੇ ਰੱਖਣਾ। ਇਹਦਾ ਨਾਂ ਅਸੀਂ ਰੱਖਿਆ ਡਾਇਬਟੀਜ਼ ਕੰਟਰੋਲ ਪਾਊਡਰ।